ਚੁਪਹਿਰਾ ਜਪ ਤਪ ਸਮਾਗਮ, ਜਿੱਥੇ ਕਿ ਸੰਗਤਾਂ ਆ ਕੇ ਸੇਵਾ ਕਰਦੀਆਂ ਨੇ, ਬਾਣੀ ਪੜ੍ਹਦੀਆਂ ਨੇ। ਸੋ ਵੱਡਾ ਇਕੱਠ ਜਿਹੜਾ ਕਿ ਦੇਖਣ ਨੂੰ ਇੱਥੇ ਮਿਲਦਾ ਔਰ ਸੰਗਤਾਂ ਦਾ ਵਿਸ਼ਵਾਸ ਇਸ ਦਰ ਤੇ ਬਹੁਤ ਜ਼ਿਆਦਾ ਬਣਿਆ ਹੋਇਆ ਹੈ।
ਦੇਖੋ ਜੀ, ਪਹਿਲਾਂ ਤਾਂ ਸ਼ੁਕਰੀਆ ਅਦਾ ਅਸੀਂ ਉਸ ਪਰਮੇਸ਼ਰ ਦਾ ਕਰਨਾ ਚਾਹੁੰਦੇ ਆ, ਜਿਹੜਾ ਪਰਮੇਸ਼ਰ ਸਾਨੂੰ ਆਪਣੇ ਚਰਨਾਂ ਨਾਲ ਜੋੜ ਲੈਂਦਾ ਆ। ਇੱਕ ਇਨਸਾਨ ਦਾ ਵੀ ਉਪਰਾਲਾ ਹੈਗਾ ਵੀ ਉਹ ਕੋਈ ਉਦਮ ਮੰਗੇ, ਆਪਣੀ ਕਵੇ ਵੀ ਮੈਂ ਘਰੋਂ ਮਹਾਰਾਜ ਦੇ ਘਰ ਜਾਣਾ ਆ, ਉੱਥੇ ਜਾ ਕੇ ਮੈਂ ਸੇਵਾ ਕਰਨੀ ਆ, ਝਾੜੂ ਦੀ ਸੇਵਾ, ਭਾਂਡਿਆਂ ਦੀ ਸੇਵਾ। ਹੁਣ ਸਾਨੂੰ ਸ਼ੌਂਕ ਹੈਗਾ, ਨਹੀਂ ਸ਼ੌਂਕ ਉੱਠਿਆ ਇੱਕ, ਅਸੀਂ ਅੱਜ ਤੱਕ ਬੜਾ ਕੁਛ ਕੀਤਾ, ਕੋਈ ਲਾਭ ਨਹੀਂ ਹੋਇਆ। ਆਹ ਹੁਣ ਜਿਹੜੀ ਬਾਹਰ ਸੰਗਤ ਬਹਿੰਦੀ ਹੈ, ਇਹਨਾਂ ਦੇ ਦਰੀਆਂ ਦੀ ਸੇਵਾ, ਜਲ ਦੀ ਸੇਵਾ, ਕੌਫੀ ਦੀ ਸੇਵਾ। ਹੁਣ ਸਾਡੇ ਨਾਲ ਵੇਖੋ ਇਹ ਨੌਜਵਾਨ ਪੀੜ੍ਹੀ ਜੁੜੀ ਹੋਈ ਹੈ। ਕੱਲ੍ਹ ਨੂੰ ਅਸੀਂ ਹੁਣ ਬਜ਼ੁਰਗ ਹੋ ਗਏ ਹੋਏ ਆ, ਇਹਨਾਂ ਨੇ ਹੀ ਸੇਵਾਵਾਂ ਸਾਡੀਆਂ ਅੱਗੇ ਲੈ ਕੇ ਜਾਣੀਆਂ ਆ। ਇਹ ਸੇਵਾ ਦੇ ਵਿੱਚ ਸਾਨੂੰ ਬਹੁਤ ਲਾਭ ਹੋ ਰਿਹਾ ਜੇ। ਲੋਕੀ ਕਹਿੰਦੇ ਵੀ ਨਹੀਂ, ਮੈਂ ਤਾਂ ਕਹਿੰਦਾ ਵੀ ਜੋ ਚੁਪਹਿਰਾ ਸਾਹਿਬ ਦੇ ਵਿੱਚ ਸਾਨੂੰ ਮਿਲਿਆ ਜੀ, ਅਸੀਂ ਸੰਗਤਾਂ ਦੀਆਂ ਸੇਵਾ ਕਰਦੇ ਹਾਂ, ਕਿਉਂਕਿ ਸੰਗਤ ਇੱਕ ਰੱਬ ਦਾ ਰੂਪ ਹੁੰਦੀ ਆ, ਰੱਬ ਰੂਪੀ ਹੈ। ਇਹਨਾਂ ਦੇ ਵਿੱਚ ਸਾਨੂੰ ਰੱਬ ਬੈਠਾ ਨਜ਼ਰ ਆ ਰਿਹਾ। ਸਾਨੂੰ ਕੋਈ ਮੀਂਹ ਦਾ, ਹਨੇਰੀ ਦਾ ਕੁਛ ਨਹੀਂ ਹੁੰਦਾ, ਨਾ ਕੋਈ ਗਰਮੀ ਦਾ ਹੁੰਦਾ। ਸਾਨੂੰ ਇਹ ਹੁੰਦਾ ਕਿ ਜਿਹੜੀ ਸੰਗਤ ਆਣੀ ਹੈ, ਇਹ ਸੁੱਕੀ ਜਗ੍ਹਾ ਤੇ ਬਵੇ, ਇਹਨਾਂ ਵਾਸਤੇ ਸੁੱਕੀਆਂ ਦਰੀਆਂ ਮੈਟ ਲਿਆਂਦੇ ਜਾਣ, ਇਹਨਾਂ ਵਾਸਤੇ ਚਾਹ ਪਿਲਾਈ ਜਾਵੇ, ਇਹਨਾਂ ਬੈਠੀਆਂ ਨੂੰ ਸਹਿਯੋਗ ਕੀਤਾ ਜੋ ਜਾਵੇ। ਕੋਈ ਦੂਰ ਦੂਰ ਤੋਂ ਆਈ ਆ, ਕਰਦਾ ਤੇ ਸਭ ਕੋ ਬਾਬਾ ਦੀਪ ਸਿੰਘ ਜੇ, ਸਾਡੇ ਪੱਲੇ ਕੁਛ ਨਹੀਂ ਹੈਗਾ ਅਸੀਂ ਕਹੀਏ। ਵੇਖੋ, ਗੋਲਕ ਧਾਰੇ ਦੇ ਵੀ ਤੁਸੀਂ ਵੇਖ ਕੇ ਆਏ ਜੇ, ਉੱਥੇ ਵੀ ਅਸੀਂ ਇੱਕ ਚਾਰ ਪੇਟੀਆਂ ਤੋਂ ਪਾਣੀ ਤੋਂ ਚਾਲੂ ਕੀਤੀ ਸੀ, ਅੱਜ ਸੈਂਕੜੇ ਪੇਟੀਆਂ ਸਾਡੀ ਚੱਲਣ ਦੀ ਨੇ। ਨੌਜਵਾਨ ਜੀ ਸਾਡੇ ਨਾਲ ਗੁਰਸਿੱਖੀ ਨਾਲ ਐਸ ਰਜਿੰਦਰ ਸਿੰਘ ਹੋਣੀ ਆ, ਰੱਖੜੀ ਪਿੰਡ ਤੋਂ, ਫਿਰੋਜ਼ਪੁਰ ਤੋਂ, ਭਾਈ ਭਗਤਾ ਤੋਂ ਸਤਵੰਤ ਸਿੰਘ ਜੀ ਹੋਣੀ ਆ, ਫਿਰ ਢਿੱਲੋਂ ਸਾਹਿਬ ਹੋਣੀ ਜੇ ਪੰਜਵੜ ਤੋਂ ਢਿੱਲੋਂ ਸ਼ਾਹ ਹੋਣੀ। ਗੁਰਸਿੱਖੀ ਨਾਲ ਉਹ ਉਹਨਾਂ ਦਾ ਪਰਿਵਾਰ ਵੀ ਜੁੜਿਆ ਆ। ਇੱਕ ਇੱਥੇ ਮੇਰੀਆਂ ਭੈਣਾਂ ਵੀ ਬੈਠੀਆਂ ਜੀ, ਇਹਨਾਂ ਦੀ ਮੇਰੀ ਇੱਕ ਨਾ ਟੈਲੀਫੋਨ ਤੇ ਗੱਲ ਹੋਈ, ਚੁਪਹਿਰਾ ਉਹਨਾਂ ਦੀਆਂ ਬੇਟੀਆਂ ਅੱਜ ਕੱਟਣ ਆਈਆਂ ਆ, ਕਿ ਉਹ ਇੱਕ ਹਿੰਦੂ ਵਾਰਤਾ ਜੈਨ ਪਰਿਵਾਰ ਹੈਗਾ ਜੀ। ਗੁਰਸਿੱਖੀ ਬਾਬੇ ਨਾਨਕ ਨੇ ਇਹੋ ਕਿਹਾ ਸੀ ਵੀ ਗੁਰਸਿੱਖੀ ਉਹ ਆ ਜਿਹੜਾ ਕਿ ਤੁਹਾਡੇ ਕੋਲ ਨਾਮ ਸਿਮਰਨ ਹੈਗਾ ਏ। ਨਾਮ ਸਿਮਰਨ ਦੇ ਨਾਲ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਇੱਕ ਅੰਮ੍ਰਿਤ ਦੀ ਦਾਤ ਬਖਸ਼ੀ ਹੈ, ਬੜੀ ਵੱਡੀ ਦਾਤ ਆ। ਇਸ ਦਾਤ ਨੂੰ ਪਾਉਣ ਦੀ ਖਾਤਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਨਿੱਕੇ ਨਿੱਕੇ ਬੱਚਿਆਂ ਦੀਆਂ ਕੁਰਬਾਨੀਆਂ ਦੇ ਦਿੱਤੀਆਂ। ਆਪਾਂ ਇਹ ਨੌਜਵਾਨ ਪੀੜ੍ਹੀ ਨੂੰ ਕਹਿੰਦੇ ਵੀ ਇਹ ਦਾਤ ਨੂੰ ਗਾਂਹ ਵਧਾਉਣਾ ਚਾਹੀਦਾ ਆ। ਗੁਰਸਿੱਖੀ ਜਿਹੜੀ ਮਿਲੀ ਆ ਆਪਾਂ ਨੂੰ ਗੁਰੂ ਨਾਨਕ ਦੀ ਕਿਰਪਾ ਦੇ ਨਾਲ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਰਪਾ ਦੇ ਨਾਲ ਮਿਲੀ ਆ। ਸਾਡੇ ਪਿਓ ਅੰਮ੍ਰਿਤਧਾਰੀ ਆ, ਗਾਂਹ ਮੁੰਡੇ ਆ ਨੇ ਵਾਲ ਕਟਾਏ ਹੋਏ ਆ। ਆ ਜਿੰਨੇ ਵੀ ਸਾਡੇ ਸੇਵਾਦਾਰ ਆ, ਮੈਂ ਇਹਨਾਂ ਨੂੰ ਵੀ ਬੇਨਤੀ ਕਰਨ ਦਿਆਂ ਕਿ ਗੁਰਸਿੱਖੀ ਨਾਲ ਜੁੜੋ। ਜਿਹੜਾ ਬੇੜਾ ਜੇ ਹੁਣ ਬੇੜੇ ਦੇ ਵਿੱਚ ਆਪਾਂ ਬਹਿ ਜਾਂਗੇ ਤੇ ਜਿਹੜਾ ਚਾਰ ਸੌ ਸਾਲ ਰਾਜ ਕਰਨਾ ਆ, ਉਹ ਸਿਰਫ ਸਿੱਖ ਕੌਮ ਦੇ ਹੀ ਸਿੰਘਾਂ ਨੇ ਰਾਜ ਕਰਨਾ ਆ। ਅੱਜ ਜਿਹੜਾ ਉਸ ਗੁਰਸਿੱਖੀ ਦੇ ਵਿੱਚ ਵੜ ਜਾਵੇਗਾ ਨਾ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹਨੂੰ ਬਾਬੇ ਨਾਨਕ ਦੇ ਬੇੜੇ 'ਚ ਬਹਾ ਦੇਣਾ ਜੇ। ਜਿਹੜਾ ਪੰਜ ਸੌ ਸਾਲਾ, ਚਾਰ ਸੌ ਸਾਲਾ ਰਾਜ ਜੇ ਵਰਲਡ ਦਾ। ਦੇਖੋ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵੀ ਜਿਨ੍ਹਾਂ ਨੇ ਵਾਲ ਕਟਾਏ ਨਾ, ਉਹ ਕੇਸ ਆਪਣੇ ਰੱਖ ਲੈਣ।
ਕੇਸਾਂ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਕੇਸਾਂ ਕਰਕੇ ਹੀ ਸਾਨੂੰ ਸਭ ਕੁਝ ਸਰਦਾਰ ਜੀ ਕਹਿੰਦੇ ਨੇ, ਸਾਡੀ ਜੇਬ 'ਚ ਪੈਸਾ ਨਾ ਹੋਵੇ, ਦਾੜੀ ਕਟਾਈ ਹੋਵੇ, ਉਹ ਇਹ ਕਰਕੇ ਆਵਾਜ਼ ਮਾਰਦੇ ਨੇ। ਤੇ ਆਪਾਂ ਜੀ ਕਵਾਈਏ, ਕਿਉਂਕਿ ਜੀ ਸਾਨੂੰ ਸਤਿਗੁਰੂ ਨਾਨਕ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦਿੱਤੀ ਆ। ਮੇਰੀ ਤੇ ਇੰਨੀ ਬੇਨਤੀ ਹੈ ਤੇ ਮੈਂ ਹੁਣ
ਤੁਹਾਡੇ ਨਾਲ ਦੋ ਨੌਜਵਾਨ ਖੜੇ ਨੇ, ਅੱਜ ਫਿਰ ਜੈਕਾਰਾ ਕਿਹਦੇ ਨਾਮ ਦਾ ਲਗਾਉਣਾ ਹੈ?
ਮੈਂ ਇਸ ਲੜਕੇ ਦੇ ਨਾਂ ਦਾ ਜੈਕਾਰਾ ਲਾਉਣਾ ਚਾਹੁੰਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਇਹਨੂੰ ਗੁਰਸਿੱਖੀ ਦੀ ਦਾਤ ਬਖਸ਼ੇ, ਇਹ ਨਾਈਆਂ ਦੀ ਦੁਕਾਨ ਤੇ ਨਾ ਜਾਵੇ, ਕਿਉਂਕਿ ਬੜੇ ਵੱਡੇ ਸੂਰਮੇ ਦੀ ਇਹ ਸੇਵਾ ਕਰ ਰਿਹਾ। ਇਹਦਾ ਜੈਕਾਰਾ ਅਸੀਂ ਲਾ ਦਿੰਨੇ ਅੱਜ ਤੇ ਇਹਨੂੰ ਸਾਡੀ ਇੱਜ਼ਤ ਰੱਖਣੀ ਪੈਣੀ। ਇਹਨੂੰ ਲੋਕੀ ਹੁਣ ਬਾਬਾ ਜੀ ਬਾਬਾ ਜੀ ਕਹਿਣ, ਇਹਨਾਂ ਦੇ ਮਾਤਾ ਪਿਤਾ ਦੇ ਨਾਂ ਵੀ ਰੋਸ਼ਨ ਹੋਵੇ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਦੱਸੋ ਫਿਰ ਅੱਜ ਜੈਕਾਰਾ।
ਕਹਿੰਦਾ ਬਾਬਾ ਜੀ, ਥੋੜਾ ਜਿਹਾ ਮੈਨੂੰ ਸਮਾਂ ਦਿਓ, ਜ਼ਰੂਰ ਮੈਂ ਤੁਹਾਡੇ ਜਿਹੜੇ ਬਚਨ ਹੈ ਪੂਰੇ ਆਪਣਾ ਚਰਨਾਂ ਵਿੱਚ ਲੈਣਾ ਵਾ ਕਿ ਮੈਂ ਜ਼ਰੂਰ ਸਿੱਖ ਬਣੂੰਗਾ, ਪਰ ਥੋੜਾ ਜਿਹਾ ਸਮਾਂ ਲੱਗਣਾ ਜੇ। ਬਾਕੀ ਮਹਾਰਾਜ ਵਾ- ਵਾਹਿਗੁਰੂ ਦੇ ਨਾਲ ਜੁੜੇ ਆ, ਬਾਬਾ ਦੀਪ ਸਿੰਘ ਨਾਲ ਸੇਵਾ ਕਰੀਦੀ ਆ, ਹਰ ਹਫਤੇ ਬਾਅਦ ਚੁਪਹਿਰੇ ਦੀ ਸੇਵਾ ਕਰੀਦੀ, ਛਬੀਲ ਦਾ ਲੰਗਰ ਲਾਈਦਾ। ਸਾਰੇ ਵੀਰ ਭਰਾ ਨੌਜਵਾਨ ਸਾਡੇ ਨਾਲ ਆ, ਬਾਕੀ ਇਹ ਵੀ ਬਾਬਾ ਜੀ ਵੀ ਆਪਣੇ ਨਾਲ ਆ।
ਤੇ ਹੁਣ ਜੇ ਸਾਨੂੰ ਗੁਰਸਿੱਖੀ ਮਿਲੀ ਹੈ ਤੇ ਆਪਾਂ ਇਹਨੂੰ ਹੀ ਦਵਾਵਾਂਗੇ। ਬੋਲੇ ਸੋ ਨਿਹਾਲ, ਸ੍ਰੀ ਅਕਾਲ।